ਸੋ ਇਹ ਪਿਛਲੇ ਪੁਲ ਕਾਫੀ ਸਮੇਂ ਤੋਂ ਜਿਹੜਾ ਕੀ ਆ ਤਿਆਰ ਹੋ ਚੁੱਕਾ ਸੀ, ਤਾਂ ਵੇਟ ਕਰ ਰਿਹਾ ਸੀਗਾ ਮਹੂਰਤ ਦਾ, ਪਰ ਹੁਣ ਤਿੰਨ ਵਾਰ ਚਾਰ ਵਾਰ ਟਾਈਮ ਲੈਣ ਤੋਂ ਬਾਅਦ ਮੁੱਖ ਮੰਤਰੀ ਸਾਹਿਬ ਦੇ ਮਹੂਰਤ ਕੱਲ੍ਹ ਕਰਕੇ ਗਏ ਨੇ।
ਕਿਉਂਕਿ ਦਸ ਸਾਲ ਇਹ ਪੁਲ ਪਹਿਲਾਂ ਹੀ Late ਹੋ ਚੁੱਕਿਆ ਤੇ ਆਪਾਂ ਜਾਵਾਂਗੇ, ਆ ਕਨਾਤਾਂ ਖੁੱਲਣਗੀਆਂ, ਪੁਲ ਚੱਲ ਪਊਗਾ। ਤਾਂ ਹੀ ਮੈਂ ਬੱਗਾ ਸਾਹਿਬ ਨੂੰ ਕਹਿੰਦਾ ਸੀ ਵੀ ਛੇਤੀ ਕਰੋ, ਪੁਲ ਖੋਲੀਏ, ਦਸ ਸਾਲ ਪਹਿਲਾਂ ਹੀ Late ਚੱਲ ਰਹੇ ਹਾਂ।
ਤੇ ਇੱਕ ਸਭ ਤੋਂ ਵੱਡੀ ਗੱਲ ਦੱਸ ਦਈਏ, ਆਹ ਦੋਨਾਂ ਸਾਈਡ ਤੋਂ ਹਜੇ ਇੱਕ ਸਾਈਡ ਬਣੀ ਆ, ਉਦਘਾਟਨ ਇੱਕ ਸਾਈਡ ਦਾ ਕੀਤਾ ਗਿਆ। ਸਾਢੇ ਤਿੰਨ ਸਾਲਾਂ ਤੋਂ ਡੇਢ ਸਾਲ ਹਜੇ ਬਾਕੀ ਆ, ਹਜੇ ਦੂਜੀ ਸਾਈਡ ਦਾ ਪੁਲ ਨਹੀਂ ਬਣਿਆ ਇੱਧਰਲੀ ਸਾਈਡ ਦਾ।
ਆਹ ਪੁਲ ਨਾਲ ਬਹੁਤ ਟ੍ਰੈਫਿਕ ਨੂੰ ਬਹੁਤ ਜਿਹੜੀ ਹੈ ਜਾਮ ਲੱਗਦੇ ਸੀ, ਨਿਜਾਤ ਮਿਲੂਗੀ।
ਤੇ ਸਰਕਾਰ ਇਹ ਜਿਹੜੀ ਸੱਤਾ ਵਿੱਚ ਆਉਂਦੀ ਉਸ ਵੇਲੇ ਕਹਿੰਦੀ ਸੀਗੀ ਕਿ ਅਸੀਂ ਉਹਨਾਂ ਲੋਕਾਂ ਤੋਂ ਨੀਂਹ ਪੱਥਰ ਰਖਾਵਾਂਗੇ ਜਿਨ੍ਹਾਂ ਦੇ ਇਹ ਕਾਰਜ ਆ, ਜਿਨ੍ਹਾਂ ਤੋਂ ਲੰਘਣਾ, ਤੇ ਫਿਰ ਉਦਘਾਟਨ ਫਿਰ ਮੁੱਖ ਮੰਤਰੀ ਸਾਹਿਬ ਤੋਂ ਕਿਉਂ ਕਰਾਇਆ?
ਮੈਂ ਇੱਥੇ ਪਹਿਲਾਂ ਆਉਣਾ ਸੀ ਇਹ ਉਦਘਾਟਨ ਕਰਨ, ਅਚਾਨਕ ਪਤਾ ਲੱਗਿਆ ਨੰਗਲ ਕਹਿੰਦੇ ਜੀ ਉਹ ਤਾਂ ਗੇਟ ਖੋਲ੍ਹਣ ਚੱਲੇ ਨੇ ਬੀਬੀਐਮਬੀ ਵਾਲੇ। ਮੈਂ ਕਿਹਾ ਚਲੋ ਇੱਧਰ ਨੂੰ ਮੋੜ ਲੈਂਦੇ ਹਾਂ।
ਇਹ ਪੁਲ ਅੱਧਾ ਬਣ ਕੇ ਤਿਆਰ ਹੋਇਆ, ਇੱਕ ਹਿੱਸਾ ਤੇ ਇੱਕ ਹਿੱਸਾ ਇਹ ਤਿਆਰ ਹੋਣ ਵਾਲਾ ਆ, ਪਰ ਆਨਨ ਫਾਨਨ ਵਿੱਚ ਦੋ ਦਿਨ ਦਾ ਦੋ ਦੋ ਵਾਰੀ ਤਿੰਨ ਵਾਰੀ ਇਹ ਭਗਵੰਤ ਮਾਨ ਸਾਹਿਬ ਤੋਂ ਟਾਈਮ ਲਿੱਤਾ ਗਿਆ ਉਦਘਾਟਨ ਦਾ, ਜਦ ਕਿ ਇੱਥੇ ਲੋਕਲ ਮੇਅਰ, ਲੋਕਲ ਐਮਏ ਵੀ ਇਹਦਾ ਉਦਘਾਟਨ ਕਰ ਸਕਦਾ ਸੀਗਾ।
ਆ ਜਿਹੜਾ ਬ੍ਰਿਜ ਹੈ ਅੱਠ ਕਰੋੜ ਸੋਲਾਂ ਲੱਖ ਦੇ ਨਾਲ ਬਣਿਆ।
ਆ ਉਦਘਾਟਨ ਕੀਤਾ ਗਿਆ, ਹਜੇ ਵੀ ਉਹ ਪੁਲ ਦੇ ਉੱਤੇ ਇੱਕ ਜਿਹੜੀ ਹੈ ਕ੍ਰੇਨ ਆਪਣੇ ਕੰਮ ਕਰਦੀ ਪਈ ਹੈ। ਜੇ ਕੰਮ ਹੋ ਗਿਆ ਸੀਗਾ ਤਾਂ ਫਿਰ ਇਹ ਕ੍ਰੇਨ ਕੱਲ੍ਹ ਹੀ ਆਈ ਹੈ, ਇਹਦਾ ਉਦਘਾਟਨ ਤੋਂ ਬਾਅਦ ਕੀ ਕੰਮ ਆ? ਤੇ ਇਹਨੂੰ ਹਜੇ ਬਣਾਉਣਾ, ਹੁਣ ਇੱਧਰ ਰੋਕ ਦੇਣਗੇ, ਪਰੇਸ਼ਾਨੀਆਂ ਫਿਰ ਇੱਧਰੋਂ ਆਉਣਗੀਆਂ, ਜਾਂ ਹਜੇ ਕੀ ਕਰਦੇ ਨੇ ਸਮਝ ਤੋਂ ਵਿਸ਼ੇ ਬਾਹਰ ਆ। ਇੱਥੇ ਫੋਕੀ ਵਾਹ ਵਾਹੀ ਲੈਣ ਵਾਲੇ ਮੰਤਰੀ ਸੰਤਰੀ ਸਾਰੇ ਬੈਠੇ ਨੇ, ਕੋਈ ਸਹੀ ਇੱਥੇ ਕੰਮ ਨਹੀਂ ਕਰਕੇ ਤਿਆਰ, ਸਿਰਫ ਆਪਣੇ ਟੋਇਲਟਾਂ ਦੇ ਤੇ ਇੱਦਾਂ ਦੇ ਉਦਘਾਟਨ ਕਰਨ 'ਚ ਲੱਗੇ ਹੋਏ ਨੇ ਜਿਨ੍ਹਾਂ ਦਾ ਕੋਈ ਮਤਲਬ ਨਹੀਂ ਬਣਦਾ। ਪਬਲਿਕ ਜਿਹੜੀ ਆ ਉਹ ਪਰੇਸ਼ਾਨ ਹੋ ਰਹੀ ਆ, ਸਰਕਾਰੀ ਅਦਾਰਿਆਂ 'ਚ ਕੰਮ ਨਹੀਂ ਹੋ ਰਹੇ, ਕਰਪਸ਼ਨ ਵਧੀ ਹੋਈ ਆ।
ਯੁੱਧ ਨਸ਼ਿਆਂ ਵਿਰੁੱਧ ਵੀ ਚੱਲ ਰਿਹਾ, ਬਹੁਤ ਵੱਡੀਆਂ ਵੱਡੀਆਂ ਮੱਛੀਆਂ ਫੜ ਰਹੀਆਂ, ਫਸ ਰਹੀਆਂ ਉਸ ਜਾਲ 'ਚ, ਤੇ ਉਹਨਾਂ ਦੇ ਘਰ ਵੀ ਢਾਹੇ ਜਾ ਰਹੇ ਆ। ਆਉਣ ਵਾਲੇ ਦਿਨਾਂ 'ਚ ਵੀ ਤੁਸੀਂ ਦੇਖੋਗੇ।
ਆ ਸਭ ਤੋਂ ਵੱਡੀ ਬਿਲਡਿੰਗ ਤੁਹਾਨੂੰ ਦਿਖ ਰਹੀ ਆ, ਜਿਹਦੇ ਵਿੱਚ ਦੱਸਿਆ ਗਿਆ ਕਿ ਕਾਫੀ ਮੰਤਰੀਆਂ ਸੰਤਰੀਆਂ ਦਾ ਹੱਥ ਆ ਉਹਨੂੰ ਚਾਲੂ ਕਰਾਉਣ ਲਈ, ਕਿਉਂਕਿ ਉਹਦੀ ਜਿਹੜੀ ਆ ਵਿਜੀਲੈਂਸ ਵਾਲਿਆਂ ਦੇ ਕੋਲ ਜਿਹੜੀ ਫਾਈਲਾਂ ਆ ਉਹ ਕਾਰਪੋਰੇਸ਼ਨ 'ਚੋਂ ਗੁੰਮ ਚੁੱਕੀਆਂ ਨੇ, ਜਿਹੜੀਆਂ ਉਸ ਬਿਲਡਿੰਗ ਦੇ ਨਜਾਇਜ਼ ਬਿਲਡਿੰਗ ਦੀਆਂ ਫਾਈਲਾਂ ਨਾ ਬਣ ਉਸਾਰੀ ਦੀਆਂ ਉਹ ਗੁੰਮ ਚੁੱਕੀਆਂ ਨੇ, ਪਰ ਉਹ ਬਿਲਡਿੰਗ ਹੁਣ ਆਪਣਾ ਰੂਪ ਰੇਖਾ ਲੈ ਚੁੱਕੀ ਆ, ਸਿਰਫ ਬਿਜਲੀ ਦਾ ਕਨੈਕਸ਼ਨ ਰਹਿੰਦਾ ਤੇ ਵਿਕਣ ਨੂੰ ਤਿਆਰ ਆ। ਤੇ ਕੋਈ ਮੰਤਰੀ ਸੰਤਰੀ ਇਹਦਾ ਜਿਹੜਾ ਇੱਕ ਵੱਡਾ ਸਕੈਮ ਹੈ ਇਹਦੇ ਤੇ ਬੋਲਦਾ ਨਹੀਂ ਪਿਆ।
ਭਗਵੰਤ ਮਾਨ ਸਾਹਿਬ ਇੱਥੇ ਆਏ ਸੀ, ਪਰ ਇੱਥੇ ਸਿਰਫ ਯੈਲੋ ਕਾਰਡ ਵਾਲਿਆਂ ਨੂੰ ਬੁਲਾਇਆ ਜਾਂਦਾ। ਸੋ ਇਹ ਸਾਡਾ ਕੰਮ ਹੁੰਦਾ ਆ YouTube channel ਜਾਂ Facebook ਦਾ, ਜਿਹੜੇ ਨਿੱਜੀ ਗਰਾਊਂਡ ਰਿਪੋਰਟ ਕਰਦੇ ਆ, ਸਾਨੂੰ ਦਿਖਾਉਂਦੇ ਆ, ਉਹਨਾਂ ਨੂੰ ਇੱਥੇ ਆਉਣ ਦੀ ਗੱਲ ਮਨਜ਼ੂਰੀ ਨਹੀਂ ਸੀ, ਕਿਉਂਕਿ ਸਾਡੇ ਯੈਲੋ ਕਾਰਡ ਨਹੀਂ ਸੀ ਤਾਂ ਸਾਨੂੰ ਇੱਥੇ ਆਉਣ ਦੀ ਮਨਜ਼ੂਰੀ ਨਹੀਂ ਸੀ ਵੀ ਤੁਸੀਂ ਇੱਥੇ ਨਹੀਂ ਆ ਸਕਦੇ, ਕਿ ਭਗਵੰਤ ਮਾਨ ਸਾਹਿਬ ਤੋਂ ਸਵਾਲ ਨਹੀਂ ਪੁੱਛ ਸਕਦੇ। United Post ਦੇਖ ਰਹੇ ਹੋ ਤੁਸੀਂ ਤੇ ਮੈਂ ਤੁਹਾਡਾ ਆਪਣਾ ਦੋਸਤ ਮਨੋਜ ਹੀਰਾ। ਸੋ ਦੋਸਤੋ, ਇਸ ਟਾਈਮ ਇੱਕ ਅਪਡੇਟ ਲੈ ਕੇ ਆਏ ਆ ਤੁਹਾਡੇ ਨਾਲ, ਇੱਕ ਜਿਹੜਾ ਕਹਿੰਦੇ ਆ ਲੁਧਿਆਣੇ ਦੇ ਵਿੱਚ ਇੱਕ ਤਾਜ ਮਹਿਲ ਦਾ ਜਿਹੜਾ ਨਵਾਂ ਰੂਪ ਬਣਿਆ ਤੇ ਉਹ ਤੁਹਾਨੂੰ ਦਿਖਾਉਣ ਜਾ ਰਹੇ ਆ। ਸੋ ਦੋਸਤੋ, ਇਹ ਮਸ਼ਹੂਰ ਲੁਧਿਆਣੇ ਦਾ ਚਾਂਦ ਸਿਨੇਮੇ ਕੋਲ ਦਾ ਜਿਹੜਾ ਪੁਲ ਆ, ਤੁਸੀਂ ਦੇਖ ਸਕਦੇ ਹੋ। ਆਹ ਵੱਡੇ ਸਾਰੇ ਜਿਹੜੇ ਸ਼ਿਵਲਿੰਗ ਮੰਦਿਰ, ਇਹ ਇਹਨਾਂ ਦੇ ਤੁਹਾਨੂੰ ਪਤਾ ਲੱਗ ਜਾਣਾ। ਇਹ ਚਾਂਦ ਸਿਨੇਮੇ ਦਾ ਉਹ ਪੁਲ ਆ ਜਿਹੜਾ ਕਿ ਪਿਛਲੇ ਨੌ ਅੱਠ ਨੌ ਸਾਲਾਂ ਦੇ ਕਰੀਬ ਤੋਂ ਬੰਦ ਸੀਗਾ। ਆਮ ਆਦਮੀ ਪਾਰਟੀ ਦੇ ਜਿਹੜੇ ਐਮ ਐਲ ਏ ਆ ਮਦਨ ਲਾਲ ਬੱਗਾ ਜੀ, ਉਹਨਾਂ ਵੱਲੋਂ ਇਹਦਾ ਜਿਹੜਾ ਕੀ ਆ ਬੀਤੇ ਤਿੰਨ ਸਾਲ ਪਹਿਲਾਂ ਜਿਹੜਾ ਕੀ ਆ ਉਹ ਮੂਰਤ ਕੀਤਾ ਗਿਆ ਸੀ, ਨੀਂਹ ਪੱਥਰ ਰੱਖਿਆ ਗਿਆ ਸੀਗਾ, ਉਹ ਲੈ ਕੇ ਇੱਕ ਰਿਕਸ਼ੇ ਵਾਲੇ ਨੂੰ ਲੈ ਕੇ ਤੇ ਰਿਕਸ਼ੇ ਵਾਲੇ ਤੋਂ ਕਰਾਇਆ ਗਿਆ ਸੀਗਾ ਕਿ ਇਸ ਜਿਹੜਾ ਨੀਂਹ ਪੱਥਰ ਰੱਖਿਆ ਜਾਵੇ। ਤੇ ਹੁਣ ਇਹ ਪਿਛਲੇ ਕਾਫੀ ਸਮੇਂ ਤੋਂ ਇਹ ਪੁਲ ਬਣ ਚੁੱਕਾ ਸੀ, ਪਰ ਇੱਕ ਮਹੂਰਤ ਦਾ ਇੰਤਜ਼ਾਰ ਕਰਦਾ ਪਿਆ ਸੀਗਾ। ਸੋ ਤੁਹਾਨੂੰ ਆਹ ਬੋਰਡ ਤਾਂ ਦਿਖਾ ਰਿਹਾ ਮੈਂ ਵੀ ਹਰ ਇੱਕ ਚੀਜ਼ ਦਾ ਇੱਕ ਦੂਜੇ ਨੂੰ ਪਤਾ ਹੋਣਾ ਚਾਹੀਦਾ। ਸੋ ਇਹ ਪਿਛਲੇ ਪੁਲ ਕਾਫੀ ਸਮੇਂ ਤੋਂ ਜਿਹੜਾ ਕੀ ਆ ਤਿਆਰ ਹੋ ਚੁੱਕਾ ਸੀ, ਤਾਂ ਵੇਟ ਕਰ ਰਿਹਾ ਸੀਗਾ ਮਹੂਰਤ ਦਾ, ਪਰ ਹੁਣ ਤਿੰਨ ਵਾਰ ਚਾਰ ਵਾਰ ਟਾਈਮ ਲੈਣ ਤੋਂ ਬਾਅਦ ਮੁੱਖ ਮੰਤਰੀ ਸਾਹਿਬ ਦੇ ਮਹੂਰਤ ਕੱਲ੍ਹ ਕਰਕੇ ਗਏ ਨੇ। ਸੋ ਆ ਪਹਿਲਾਂ ਤੁਹਾਨੂੰ ਬੋਰਡ ਦਿਖਾ ਰਹੀ ਹੈ, ਹਲਕਾ ਲੁਧਿਆਣਾ ਉੱਤਰੀ ਵਿਖੇ ਬੁੱਢੇ ਦਰਿਆ ਦੇ ਉੱਤੇ ਬਣ ਕੇ ਤਿਆਰ ਹੋਏ ਹਾਈ ਲੈਵਲ ਬ੍ਰਿਜ ਦਾ ਉਦਘਾਟਨ ਕਰਨ ਮਾਨਯੋਗ ਮੁੱਖ ਮੰਤਰੀ ਪੰਜਾਬ, ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਭਗਵੰਤ ਮਾਨ ਜੀ ਦਾ, ਚੌਧਰੀ ਮਦਨ ਲਾਲ ਬੱਗਾ। ਸੋ ਦੋਸਤੋ, ਇਹ ਪੁਲ ਜਿਹੜਾ ਜਦੋਂ ਇਹਦਾ ਨੀਂਹ ਪੱਥਰ ਰੱਖਿਆ ਗਿਆ ਸੀਗਾ ਜਦੋਂ ਇਹਨੂੰ, ਤੇ ਇੱਕ ਸਭ ਤੋਂ ਵੱਡੀ ਗੱਲ ਦੱਸ ਦਈਏ, ਆਹ ਦੋਨਾਂ ਸਾਈਡ ਤੋਂ ਹਜੇ ਇੱਕ ਸਾਈਡ ਬਣੀ ਆ, ਉਦਘਾਟਨ ਇੱਕ ਸਾਈਡ ਦਾ ਕੀਤਾ ਗਿਆ। ਸਾਢੇ ਤਿੰਨ ਸਾਲਾਂ ਤੋਂ ਡੇਢ ਸਾਲ ਹਜੇ ਬਾਕੀ ਆ, ਹਜੇ ਦੂਜੀ ਸਾਈਡ ਦਾ ਪੁਲ ਨਹੀਂ ਬਣਿਆ। ਇੱਧਰਲੀ ਸਾਈਡ ਦਾ ਜਿਹੜਾ ਕਚਹਿਰੀਆਂ ਤੋਂ ਜੇ ਜਗਰਾਵਾਂ ਵਾਲੇ ਪੁਲ ਤੋਂ ਜਲੰਧਰ ਨੂੰ ਜਾਂਦਾ ਤੇ ਜਿਹੜਾ ਜਲੰਧਰ ਤੋਂ ਕਚਹਿਰੀਆਂ ਨੂੰ ਪੁਲ ਨੂੰ ਜਾਂਦਾ ਹੈ ਜਗਰਾਵਾਂ ਵਾਲੇ ਪੁਲ ਨੂੰ, ਉਹਦਾ ਹਜੇ ਮਹੂਰਤ ਕੀਤਾ ਗਿਆ ਆ। ਤੇ ਉਹ ਪੁਲ ਆ ਜਿਹੜਾ ਹਜੇ ਅੱਧਾ ਹੀ ਬਣ ਕੇ ਤਿਆਰ ਹੋਇਆ, ਤਾਂ ਮੁੱਖ ਮੰਤਰੀ ਸਾਹਿਬ ਤੋਂ ਉਦਘਾਟਨ ਕਰਾਇਆ ਗਿਆ। ਸੋ ਦੋਸਤੋ, ਮੈਂ ਇਹ ਨਹੀਂ ਕਹਿੰਦਾ ਉਦਘਾਟਨ ਦੀ ਗੱਲ, ਪਰ ਜਿਹੜਾ ਪਰ ਕੀ ਜਿਹੜੀ ਦੂਜੀਆਂ ਸਰਕਾਰਾਂ ਢਕੋਸਲੇ ਕਰਦੀਆਂ ਸੀ, ਜਦੋਂ ਸਰਕਾਰ ਪਾਰਟੀ ਵਿੱਚ ਆਉਂਦੀ ਆ ਤੇ ਸਰਕਾਰ ਇਹ ਜਿਹੜੀ ਸੱਤਾ ਵਿੱਚ ਆਉਂਦੀ, ਉਸ ਵੇਲੇ ਕਹਿੰਦੀ ਸੀਗੀ ਕਿ ਅਸੀਂ ਉਹਨਾਂ ਲੋਕਾਂ ਤੋਂ ਨੀਂਹ ਪੱਥਰ ਰਖਾਵਾਂਗੇ ਜਿਨ੍ਹਾਂ ਦੇ ਇਹ ਕਾਰਜ ਆ, ਜਿਨ੍ਹਾਂ ਨੇ ਇੱਥੋਂ ਲੰਘਣਾ। ਕੱਲ੍ਹ ਮਦਨ ਲਾਲ ਬੱਗਾ ਜੀ ਦੀ ਮੈਂ ਇੰਟਰਵਿਊ ਸੁਣਦਾ ਸੀ, ਉਹ ਕਹਿੰਦੇ ਆ ਮੁੱਖ ਮੰਤਰੀ ਸਾਹਿਬ ਦਾ ਧੰਨਵਾਦ ਜਿਨ੍ਹਾਂ ਨੇ ਇੱਦਾਂ ਕੀਤਾ, ਪਰ ਇਹੀ ਬੱਗਾ ਸਾਹਿਬ ਨੇ ਇਸ ਪੁਲ ਦਾ ਜਿਹੜਾ ਕੀ ਆ ਨੀਂਹ ਪੱਥਰ ਇੱਕ ਰਿਕਸ਼ੇ ਵਾਲੇ ਤੋਂ ਰਖਾਇਆ ਸੀ ਤੇ ਫਿਰ ਉਦਘਾਟਨ ਫਿਰ ਮੁੱਖ ਮੰਤਰੀ ਸਾਹਿਬ ਤੋਂ ਕਿਉਂ ਕਰਾਇਆ?
ਬਹੁਤ ਸਾਰੇ ਸਵਾਲ ਨੇ ਇਹ ਤੋਂ, ਕਿਉਂਕਿ ਨਾਲ ਦੂਜੀ ਗੱਲ ਹੈ, ਆਹ ਜਿਹੜੇ ਪਿੱਛੇ ਇੱਕ ਤੁਸੀਂ ਦੇਖ ਰਹੇ ਹੋ, ਇਹੀ ਪੁਲ ਤੋਂ ਆਹ ਤੁਹਾਨੂੰ ਇੱਕ ਦੂਰ ਇੱਕ ਬਿਲਡਿੰਗ ਨਜ਼ਰ ਲੱਡੂ ਬਵੇਜਾ ਦੀ ਆਹ ਜਿਹੜੀ ਦਿਖ ਰਹੀ ਹੈ, ਜਿਹਦੀ ਆਹ ਸਭ ਤੋਂ ਵੱਡੀ ਬਿਲਡਿੰਗ ਤੁਹਾਨੂੰ ਦਿਖ ਰਹੀ ਹੈ, ਜਿਹਦੇ ਵਿੱਚ ਦੱਸਿਆ ਗਿਆ ਹੈ ਕਿ ਕਾਫੀ ਮੰਤਰੀਆਂ ਸੰਤਰੀਆਂ ਦਾ ਹੱਥ ਆ ਉਹਨੂੰ ਚਾਲੂ ਕਰਾਉਣ ਲਈ, ਕਿਉਂਕਿ ਉਹਦੀ ਜਿਹੜੀ ਆ ਵਿਜੀਲੈਂਸ ਵਾਲਿਆਂ ਦੇ ਕੋਲ ਜਿਹੜੀ ਫਾਈਲਾਂ ਆ ਉਹ ਕਾਰਪੋਰੇਸ਼ਨ 'ਚੋਂ ਗੁੰਮ ਚੁੱਕੀਆਂ ਨੇ। ਜਿਹੜੀਆਂ ਉਸ ਬਿਲਡਿੰਗ ਦੇ ਨਜਾਇਜ਼ ਬਿਲਡਿੰਗ ਦੀਆਂ ਫਾਈਲਾਂ ਨਾ ਬਣ ਉਸਾਰੀ ਦੀਆਂ, ਉਹ ਗੁੰਮ ਚੁੱਕੀਆਂ ਨੇ, ਪਰ ਉਹ ਬਿਲਡਿੰਗ ਹੁਣ ਆਪਣਾ ਰੂਪ ਰੇਖਾ ਲੈ ਚੁੱਕੀ ਆ। ਸਿਰਫ ਬਿਜਲੀ ਦਾ ਕਨੈਕਸ਼ਨ ਦਿੰਦਾ ਤੇ ਵਿਕਣ ਨੂੰ ਤਿਆਰ ਆ, ਤੇ ਕੋਈ ਮੰਤਰੀ ਸੰਤਰੀ ਇਹਦਾ ਜਿਹੜਾ ਇੱਕ ਵੱਡਾ ਸਕੈਮ ਹੈ ਇਹਦੇ ਤੇ ਬੋਲਦਾ ਨਹੀਂ ਪਿਆ। ਭਗਵੰਤ ਮਾਨ ਸਾਹਿਬ ਇੱਥੇ ਆਏ ਸੀ, ਪਰ ਇੱਥੇ ਸਿਰਫ ਯੈਲੋ ਕਾਰਡ ਵਾਲਿਆਂ ਨੂੰ ਬੁਲਾਇਆ ਜਾਂਦਾ। ਤਾਂ ਦੋਸਤੋ, ਯੈਲੋ ਕਾਰਡ ਤੁਹਾਨੂੰ ਸਮਝਾਉਂਦੇ ਹੁੰਦਾ ਕੀ ਹੈ। ਦਰਅਸਲ ਜਿਹੜੇ ਕੁਛ ਅਦਾਰੇ ਹੁੰਦੇ, ਜਿਨ੍ਹਾਂ ਨੂੰ ਜਿੱਦਾਂ ਅਖਬਾਰਾਂ ਹੁੰਦੀਆਂ ਨੇ ਜਾਂ ਵੱਡੇ ਸੈਟਲਾਈਟ ਚੈਨਲ ਹੁੰਦੇ, ਉਹਨਾਂ ਨੂੰ ਯ- ਪਹਿਲਾਂ ਜਿਹੜੇ ਛੋਟੀਆਂ ਅਖਬਾਰਾਂ ਹੁੰਦੀਆਂ ਸੀ ਉਹਨਾਂ ਦੇ ਵੀ ਯੈਲੋ ਕਾਰਡ ਬਣਦੇ ਹੁੰਦੇ ਸੀ। ਪਰ ਹੁਣ ਕੀ ਆ, ਛੋਟੀ ਜਿਹੇ ਜਿਹੜੇ ਪਰ YouTube channel ਆ ਜਾਂ Facebook channel ਆ, ਜੋ ਤੁਹਾਡੇ ਆਪਣੇ ਹੁੰਦੇ ਆ, ਜੋ ਤੁਹਾਨੂੰ ਗਰਾਊਂਡ ਰਿਪੋਰਟਿੰਗ ਦਿਖਾਉਂਦੇ ਆ, ਉਹਨਾਂ ਦੇ ਯੈਲੋ ਕਾਰਡ ਬੰਦ ਕਰ ਦਿੱਤੇ ਗਏ ਆ। ਭਗਵੰਤ ਮਾਨ ਸਾਹਿਬ ਨੇ ਕੀਤੇ ਆ, ਜਿਹੜੇ ਕਹਿੰਦੇ ਸੀ ਤੁਹਾਨੂੰ ਬੋਲਣ ਦੀ ਸਪੀਚ ਫਰੀਡਮ ਦਿੱਤੀ ਆ, ਉਹਨਾਂ ਨੇ ਹੀ ਸਾਡੇ ਕਾਰਡ ਬੰਦ ਕਰਾਏ ਆ। ਤੇ ਜਿਹੜੇ ਵੱਡੇ ਅਖਬਾਰ ਜਾਂ ਯੂ ਵੱਡੇ ਅਖਬਾਰ, ਵੱਡੇ ਅਦਾਰੇ ਆ, ਉਹਨਾਂ ਦੇ ਯੈਲੋ ਕਾਰਡ ਬੰਦੇ ਆ, ਤੇ ਉਹ ਉਹਨਾਂ ਦੇ ਮੂੰਹ 'ਚ ਪਹਿਲਾਂ ਬੁਰਕੀ ਪਈ ਹੁੰਦੀ ਆ ਐਡਾਂ ਦੀ, ਵੀ ਉਹਨਾਂ ਦੀ ਅਖਬਾਰਾਂ 'ਚ, ਉਹਨਾਂ ਚੈਨਲਾਂ 'ਤੇ ਭਗਵੰਤ ਮਾਨ ਦੀ ਐਡ ਲੱਗੇਗੀ, ਸਰਕਾਰ ਦਾ ਜਿਹੜਾ ਉਹ ਮੌਜੂਦਾ ਸਰਕਾਰ ਉਹਦੀ ਐਡ ਲੱਗੇਗੀ। ਤੇ ਕਦੀ ਜਿਹੜਾ ਜਿਹਨੂੰ ਅਸੀਂ ਕਹਿੰਦੇ ਆ ਕੋਈ ਆਪਣਾ ਪਰਸਨਲ ਬੰਦਾ ਰੱਖਿਆ ਹੋਵੇ, ਉਹ ਕਦੀ ਆਪਣੇ ਖੇਮੇ ਵਿੱਚੋਂ ਗਲਤ ਚੀਜ਼ ਦੱਸੂਗਾ? ਸੋ ਇਹ ਸਾਡਾ ਕੰਮ ਹੁੰਦਾ ਆ, YouTube channel ਜਾਂ Facebook ਦਾ ਜਿਹੜੇ ਨਿੱਜੀ ਗਰਾਊਂਡ ਰਿਪੋਰਟ ਕਰਦੇ ਆ, ਤੁਹਾਨੂੰ ਦਿਖਾਉਂਦੇ ਆ, ਉਹਨਾਂ ਨੂੰ ਇੱਥੇ ਆਉਣ ਦੀ ਗੱਲ ਮਨਜ਼ੂਰੀ ਨਹੀਂ ਸੀ, ਕਿਉਂਕਿ ਸਾਡੇ ਯੈਲੋ ਕਾਰਡ ਨਹੀਂ ਸੀ ਤਾਂ ਸਾਨੂੰ ਇੱਥੇ ਆਉਣ ਦੀ ਮਨਜ਼ੂਰੀ ਨਹੀਂ ਸੀ ਵੀ ਤੁਸੀਂ ਇੱਥੇ ਨਹੀਂ ਆ ਸਕਦੇ, ਕਿ ਭਗਵੰਤ ਮਾਨ ਸਾਹਿਬ ਤੋਂ ਸਵਾਲ ਨਹੀਂ ਪੁੱਛ ਸਕਦੇ, ਕਿਉਂਕਿ ਇਹਦੀ ਚੰਦ ਦੂਰੀ ਦੇ ਉੱਤੇ ਹੀ ਇੱਕ ਵੱਡਾ ਕਰਪਸ਼ਨ ਦਾ ਸਕੈਮ ਤੁਹਾਨੂੰ ਦਿਖਾ ਦਿੰਦੇ ਆ। ਸੋ ਆਹ ਚੰਦ ਦੂਰੀ ਉੱਤੇ ਹੀ ਇੱਕ ਕਰਪਸ਼ਨ ਦਾ ਸਕੈਮ ਆ, ਲੱਡੂ ਬਵੇਜਾ ਦੀ ਬਿਲਡਿੰਗ ਜਿਹੜੀ ਬਣ ਕੇ ਤਿਆਰ ਹੋ ਚੁੱਕੀ, ਸਿਰਫ ਬਿਜਲੀ ਦਾ ਕਨੈਕਸ਼ਨ ਦਿੰਦਾ। ਤੇ ਜਿਹੜੀ ਵਿਸ਼ਾ ਆ, ਇਹਦੀਆਂ ਫਾਈਲਾਂ ਗਾਇਬ ਹੋ ਗਈਆਂ ਕਾਰਪੋਰੇਸ਼ਨ ਚੋਂ ਕਰਪਸ਼ਨ ਦੀਆਂ, ਜਦੋਂ ਕਿ ਹੁਣ ਵਿਜੀਲੈਂਸ ਦੇ ਕੋਲ ਇਹਦਾ ਕੇਸ ਚੱਲਦਾ ਪਿਆ ਤੇ ਕੋਈ ਵੀ ਹਜੇ ਤੱਕ ਇਹਨੂੰ ਦੇਖਣ ਵਾਲਾ ਨਹੀਂ, ਕਿਉਂਕਿ ਇਹ ਕਹਿੰਦੇ ਸੀ ਕਰਪਸ਼ਨ ਅਸੀਂ ਮੁਕਤ ਕਰਾਂਗੇ, ਪਰ ਕਰਪਸ਼ਨ ਭਗਵੰਤ ਮਾਨ ਸਾਹਿਬ ਤੋਂ ਕੱਲ੍ਹ ਦੋ ਮਿੰਟ ਦੀ ਦੂਰੀ ਤੇ ਸੀਗਾ। ਇਹ ਪੁਲ ਅੱਧਾ ਬਣ ਕੇ ਤਿਆਰ ਹੋਇਆ, ਇੱਕ ਹਿੱਸਾ ਤੇ ਇੱਕ ਹਿੱਸਾ ਇਹ ਤਿਆਰ ਹੋਣ ਵਾਲਾ ਆ, ਪਰ ਆਨਨ ਫਾਨਨ ਵਿੱਚ ਦੋ ਦਿਨ ਦਾ ਦੋ ਦੋ ਵਾਰੀ ਤਿੰਨ ਵਾਰੀ ਇਹ ਭਗਵੰਤ ਮਾਨ ਸਾਹਿਬ ਤੋਂ ਟਾਈਮ ਲਿੱਤਾ ਗਿਆ ਉਦਘਾਟਨ ਦਾ, ਜਦ ਕਿ ਇੱਥੇ ਲੋਕਲ ਮੇਅਰ, ਲੋਕਲ ਐਮਏ ਵੀ ਇਹਦਾ ਉਦਘਾਟਨ ਕਰ ਸਕਦਾ ਸੀਗਾ। ਪਰ ਜਿੱਦਾਂ ਪਿੱਛੇ ਜੇ ਪੰਜਾਬ ਦੇ ਵਿੱਚ ਬਿਨਾਂ ਚੋਣ ਨਿਸ਼ਾਨਾਂ ਦੇ ਉੱਤੋਂ ਜਿਹੜੀ ਕੀ ਆ ਪਾਰਟੀ ਦੇ ਚੋਣ ਨਿਸ਼ਾਨਾਂ ਤੋਂ ਸਰਪੰਚਾਂ ਦੀਆਂ ਵੋਟਾਂ ਲੜਾਈਆਂ ਗਈਆਂ ਤੇ ਸਰਪੰਚਾਂ ਦੀਆਂ ਜਿਹੜੀਆਂ ਇਲੈਕਸ਼ਨ ਕਰਾਏ ਗਏ, ਉਸ ਤੋਂ ਬਾਅਦ ਸਰਪੰਚਾਂ ਨੂੰ ਸਹੁੰ ਚੱਕ ਪ੍ਰੋਗਰਾਮ ਕੀਤਾ ਤੇ ਉਹਦੇ ਵਿੱਚ ਸਾਡੇ ਤੁਹਾਨੂੰ ਮੈਂ ਹੁਣ ਹੈਰਾਨੀ ਵਾਲੀ ਗੱਲਾਂ ਤਾਂ ਦੱਸਦਾ ਕਿਉਂਕਿ ਸਾਨੂੰ ਪਰਚੇ ਪਾ ਕੇ ਮੂੰਹ ਬੰਦ ਕਰਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਆ। ਸਰਪੰਚਾਂ ਦੇ ਸਹੁੰ ਚੱਕ ਸਗਾਮ ਜਿਹੜਾ ਸਮਾਗਮ ਆ, ਸੂਤਰਾਂ ਦੀ ਗੱਲ ਕਰੀਏ ਤਾਂ ਸਾਢੇ ਚਾਰ ਕਰੋੜ ਦਾ ਟੈਂਟ ਦਾ ਖਰਚਾ ਆਇਆ, ਸਿਰਫ ਸਿਰਫ ਟੈਂਟ ਦਾ ਖਰਚਾ।
ਜਿਹੜੇ ਸਰਪੰਚਾਂ ਨੂੰ ਸਹੁੰ ਚੁਕਾਣੀ ਸੀ, ਉਹ ਸਾਢੇ ਚਾਰ ਕਰੋੜ ਕਿਹੜਾ ਇੱਕ ਕਿਹੜੇ ਟੈਂਟ ਸੀ ਜਿਹੜਾ ਸਾਢੇ ਚਾਰ ਕਰੋੜ ਦਾ ਟੈਂਟ ਦਾ ਖਰਚਾ ਆ ਗਿਆ, ਤੇ ਜਿਹੜੀਆਂ ਉਹਨਾਂ ਦੀਆਂ ਜਗ੍ਹਾ ਜਗ੍ਹਾ ਐਡਾਂ ਲੱਗੀਆਂ ਸੀਗੀਆਂ ਉਹਨਾਂ ਦਾ ਖਰਚਾ ਜਿਹੜਾ। ਸੋ ਆ ਮੇਰੇ ਪਿੱਛੇ ਤੁਸੀਂ ਬੋਰਡ ਦੇਖ ਸਕਦੇ ਹੋ, ਇਹ ਉਦਘਾਟਨ ਦਾ ਬੋਰਡ ਆ। ਇੱਕ ਸਿਰਫ ਹਜੇ ਆ ਉਦਘਾਟਨ ਕੀਤਾ ਗਿਆ, ਹਜੇ ਵੀ ਉਹਦੇ ਪੁਲ ਦੇ ਉੱਤੇ ਇੱਕ ਜਿਹੜੀ ਹੈ ਕ੍ਰੇਨ ਆਪਣੇ ਕੰਮ ਕਰਦੀ ਪਈ ਹੈ। ਜੇ ਕੰਮ ਹੋ ਗਿਆ ਸੀਗਾ ਤਾਂ ਫਿਰ ਇਹ ਕ੍ਰੇਨ ਕੱਲ੍ਹ ਹੀ ਆਈ ਹੈ। ਇਹਦਾ ਉਦਘਾਟਨ ਤੋਂ ਬਾਅਦ ਕੀ ਕੰਮ ਆ? ਥੱਲੇ ਕੰਮ ਕਰੇ ਜਿਹੜਾ ਥੱਲੇ ਅੰਡਰਗਰਾਉਂਡ ਪਾਸ ਰਹਿੰਦਾ। ਸੋ ਪਰ ਦੱਸ ਦਈਏ ਕਿ ਇੱਥੇ ਫੋਕੀ ਵਾਹ ਵਾਹੀ ਲੈਣ ਵਾਲੇ ਮੰਤਰੀ ਸੰਤਰੀ ਸਾਰੇ ਬੈਠੇ ਨੇ, ਕੋਈ ਸਹੀ ਇੱਥੇ ਕੰਮ ਨਹੀਂ ਕਰਕੇ ਤਿਆਰ, ਸਿਰਫ ਆਪਣੇ ਟੋਇਲਟਾਂ ਦੇ ਤੇ ਇੱਦਾਂ ਦੇ ਉਦਘਾਟਨ ਕਰਨ 'ਚ ਲੱਗੇ ਹੋਏ ਨੇ ਜਿਨ੍ਹਾਂ ਦਾ ਕੋਈ ਮਤਲਬ ਨਹੀਂ ਬਣਦਾ। ਪਬਲਿਕ ਜਿਹੜੀ ਆ ਉਹ ਪਰੇਸ਼ਾਨ ਹੋ ਰਹੀ ਆ, ਸਰਕਾਰੀ ਅਦਾਰਿਆਂ 'ਚ ਕੰਮ ਨਹੀਂ ਹੋ ਰਹੇ, ਲੋਕਾਂ ਦੀਆਂ ਕਰਪਸ਼ਨ ਵਧੀ ਹੋਈ ਆ। ਜੇ ਗੱਲ ਕਰੀਏ ਜਿਹੜੇ ਅਦਾਰੇ ਆ ਜਿਨ੍ਹਾਂ ਨੂੰ ਐਡਾਂ ਮਿਲਦੀਆਂ ਨੇ ਸਰਕਾਰੀ, ਉਹਨਾਂ ਨੂੰ ਉਹਨਾਂ ਦੇ ਮੂੰਹ ਬੰਦ ਕੀਤੇ ਹੋਏ ਆ ਕਿ ਤਾਂ ਕਿ ਕੋਈ ਬੋਲ ਨਾ ਸਕੇ, ਪਰ ਜਿਹੜੀ ਜਨਤਾ ਆ ਉਹ ਫਿਰ ਵੀ ਬੋਲਦੀ ਰਹੇਗੀ। ਸੋ ਆਹ ਬੋਰਡ ਲੱਗੇ ਹੋਏ ਨੇ ਤੇ ਆਹ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਨੇ ਇਹ ਜਿਹੜੀਆਂ ਹਜੇ ਇੱਕ ਸਾਈਡ ਦਾ ਪੁਲ ਜਿਹੜਾ ਉਹ ਬਣਨਾ ਆ, ਕਿਉਂਕਿ ਸਾਰਾ ਪੁਲ ਇਹ ਕਰੈਕ ਦੇ ਵਿੱਚ ਰਿਪੋਰਟ ਆਈ ਸੀਗੀ ਤੇ ਇੱਕ ਪਾਸੇ ਦਾ ਪੁਲ ਜਿਹੜਾ ਹਜੇ ਚਾਲੂ ਆ ਤੇ ਇੱਕ ਪਾਸੇ ਦਾ ਚਾਲੂ ਕਰ ਦਿੱਤਾ ਗਿਆ ਆ ਤੇ ਪਹਿਲਾਂ ਹੀ ਚਾਲੂ ਸੀਗਾ ਤੇ ਇਹਨੂੰ ਹਜੇ ਬਣਾਉਣਾ। ਹੁਣ ਇੱਧਰ ਰੋਕ ਦੇਣਗੇ, ਪਰੇਸ਼ਾਨੀਆਂ ਫਿਰ ਇੱਧਰੋਂ ਆਉਣਗੀਆਂ ਜਾਂ ਹਜੇ ਕੀ ਕਰਦੇ ਨੇ, ਸਮਝ ਤੋਂ ਵਿਸ਼ੇ ਬਾਹਰ ਆ। ਤੁਹਾਡੇ ਕੀ ਵਿਚਾਰ ਆ ਜ਼ਰੂਰ ਦੱਸਣਾ, ਕਿਉਂਕਿ ਅਸੀਂ ਤਾਂ ਸੱਚ ਦਿਖਾਉਂਦੇ ਰਵਾਂਗੇ, ਪਰਚੇ ਚਾਹੇ ਤੁਸੀਂ ਪਾਉਂਦੇ ਰਹੋ, ਅਸੀਂ ਸੱਚ ਦਿਖਾਉਂਦੇ ਰਵਾਂਗੇ, ਕਿਉਂਕਿ ਇੱਕ ਦਿਨ ਕਹਿੰਦੇ ਆ ਇੱਕ ਦਿਨ ਜ਼ਾਲਮ ਦੇ ਜ਼ੁਲਮ ਦਾ ਅੰਤ ਜ਼ਰੂਰ ਹੁੰਦਾ ਆ। ਸੱਚ ਦਿਖਾਉਂਦੇ ਆ ਤੁਹਾਨੂੰ, ਕੋਈ ਮਾੜਾ ਨਹੀਂ ਕਹਿੰਦੇ, ਜਨਤਾ ਦੀ ਆਵਾਜ਼ ਆ। ਸਵਾ ਹੂਟਰ ਲੱਗਾ ਗੱਡੀ 'ਚ, ਹੂਟਰ ਮਾਰ ਗਿਆ, ਵੀਡੀਓ ਜਲਦੀ ਅਗਲੇ ਬੰਦ ਕਰਤਾ, ਪਰ ਜਿਹੜਾ ਵੀ ਆਈ ਪੀ ਕਲਚਰ ਘਟਾਉਣਾ ਦਾ ਕੀ ਵੀ ਆਈ ਪੀ ਕਲਚਰ ਵਧਿਆ ਬਹੁਤ ਆ। ਸੋ ਤੁਹਾਡੀ ਕੀ ਰਾਏ ਇੱਥੇ ਜ਼ਰੂਰ ਦੱਸਣਾ, ਜੁੜੇ ਰਹੋ United Post ਨਾਲ।